ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਇਸ ਸਮੇਂ ਮਾਨਸੂਨ ਦਾ ਸੀਜ਼ਨ ਖਤਮ ਹੋ ਚੁੱਕਾ ਹੈ। ਅੱਜ 30 ਸਤੰਬਰ 2025 ਦੀ ਰਾਤ ਦੇ 7 ਵਜੇ ਹੈ ਤੇ ਕੱਲ ਤੋਂ ਪੋਸਟ ਮਾਨਸੂਨ ਸੀਜ਼ਨ ਜਾਂ ਆਪਾਂ ਕਹਾਂਗੇ ਸਰਦ ਰੁੱਤ ਸ਼ੁਰੂਆਤ ਹੋ ਜਾਣੀ ਹੈ। ਭਾਵੇਂ ਕਿ ਮਾਨਸੂਨ ਵਾਪਸ ਨਹੀਂ ਗਿਆ, ਲੇਕਿਨ ਅਸੀਂ 30 ਸਤੰਬਰ ਤੱਕ ਦੀ ਮੀਂਹ ਨੂੰ ਹੀ ਮਾਨਸੂਨ ਦੇ ਵਿੱਚ ਗਿਣਦੇ ਹਾਂ, ਬਾਕੀ ਨੂੰ ਅਸੀਂ ਜਿਹੜਾ ਪੋਸਟ ਮਾਨਸੂਨ ਸੀਜ਼ਨ 'ਚ ਗਿਣਦੇ ਹਾਂ। ਮੀਂਹ ਚੰਗੇ ਪਏ ਹੈ, 108% ਵਰਖਾ ਹੋਈ ਹੈ ਪੂਰੇ ਭਾਰਤ ਦੇ ਵਿੱਚ, ਜਿਵੇਂ ਕਿ ਸੰਭਾਵਨਾ ਸੀ ਉਵੇਂ ਹੋਇਆ, ਨੁਕਸਾਨ ਵੀ ਹੋਏ ਵਰਖਾ ਦੇ ਵਿੱਚ। ਹੁਣ ਆਪਾਂ ਗੱਲ ਕਰਦੇ ਹਾਂ ਕਿ ਅਗਲੇ ਪਾਸੇ ਕਿਵੇਂ ਰਹੇਗਾ, ਕਿਉਂਕਿ ਸੀਜ਼ਨ ਦਾ ਪੋਸਟ ਮਾਨਸੂਨ ਸੀਜ਼ਨ ਦਾ ਪਹਿਲਾ ਪੱਛਮੀ ਡਿਸਟਰਬੈਂਸ ਆਉਣ ਜਾ ਰਿਹਾ। ਜਿਵੇਂ ਤੁਸੀਂ ਆਪਣੀ ਸਕਰੀਨ ਤੇ ਦੇਖੋ ਵਿੰਡੀ ਦਾ ਮਾਡਲ, ਇੱਥੇ ਸਕਰੀਨ ਕੀ ਦਿਖਾ ਰਹੀ ਹੈ? ਇੱਕ ਤਾਂ ਤੁਸੀਂ ਦੇਖੋ ਕਿ ਪਟਨਾ ਦੇ ਨੇੜੇ, ਇਲਾਹਾਬਾਦ ਦੇ ਨੇੜੇ ਬੰਗਾਲ ਦੀ ਖਾੜੀ ਤੋਂ ਆਉਣ ਵਾਲਾ ਸਿਸਟਮ ਜਿਹੜਾ ਹੈਗਾ ਅੱਗੇ ਨੂੰ ਵਧ ਰਿਹਾ ਹੈ, ਪਰੰਤੂ ਇਸ ਨੂੰ ਜਿਹੜਾ ਹੈਗਾ ਪੱਛਮ ਵਾਲੀਆਂ ਹਵਾਵਾਂ ਅੱਗੇ ਨਹੀਂ ਵਧਣ ਦੇ ਰਹੀਆਂ, ਇਹਨੂੰ ਧੱਕ ਕੇ ਨੇਪਾਲ ਵਾਲੇ ਪਾਸੇ ਤੇ Uttarakhand ਤੱਕ ਅਸਰ ਇਹ ਕਰ ਰਿਹਾ। ਇਹ ਅੱਗੇ ਆਉਣ ਦੀ ਸੰਭਾਵਨਾ ਬਹੁਤ ਘੱਟ ਹੈ। ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਲਾਲ ਹੈ, ਭਾਰੀ ਵਰਖਾ ਹੈ, ਭਾਰੀ ਹੈਗਾ ਆ, ਇਹ ਨੁਕਸਾਨ ਵਾਲਾ ਸਿਸਟਮ ਹੈ, ਲੇਕਿਨ ਇਹ Uttarakhand ਤੋਂ ਅੱਗੇ ਵਧਦਾ ਨਜ਼ਰ ਨਹੀਂ ਆ ਰਿਹਾ। ਲੇਕਿਨ ਇੱਧਰਲੇ ਪਾਸੇ 4 ਤਰੀਕ ਤੋਂ ਹੀ ਪੰਜਾਬ ਦੇ ਵਿੱਚ ਗੰਗਾਨਗਰ, ਹਨੂਮਾਨਗੜ੍ਹ ਦੇ ਵਿੱਚ ਕੁਝ ਇਲਾਕੇ 'ਚ ਵਰਖਾ ਹੋਣੀ ਸ਼ੁਰੂ ਹੁੰਦੀ ਹੈ। ਤੁਹਾਡੀ ਸਕਰੀਨ ਦਿਖਾ ਰਹੀ ਹੈ ਕਿ 5-6 ਦੇ ਦਰਮਿਆਨ ਕੁਝ ਜਗ੍ਹਾ ਲਾਲ ਅਲਰਟ ਵੀ ਹੈ। ਤਾਂ ਕੁੱਲ ਮਿਲਾ ਕੇ ਇਹ ਹੈ ਕਿ 4 ਨੂੰ ਮਾੜਾ ਜਿਹਾ, 5 ਨੂੰ ਥੋੜਾ ਹੋਰ ਇਲਾਕੇ 'ਚ, 6-7 ਨੂੰ ਜਿਹੜਾ ਹੈਗਾ ਇਹ ਸਿਸਟਮ ਕਈ ਸਾਰੇ ਇਲਾਕੇ ਪੰਜਾਬ ਦੇ, ਹਰਿਆਣੇ ਦੇ, ਗੰਗਾਨਗਰ, ਹਨੂਮਾਨਗੜ੍ਹ ਦਾ, ਦਿੱਲੀ ਤੱਕ, ਈਵਨ ਕਿ ਪੱਛਮੀ ਉੱਤਰ ਪ੍ਰਦੇਸ਼ ਤੱਕ ਦਾ ਸਿਸਟਮ ਦੇ ਵਿੱਚ ਵਰਖਾ ਕਰਨ ਜਾ ਰਿਹਾ ਹੈ। ਤਾਂ ਇਹਦੇ ਵਿੱਚ ਜੇ ਅਸੀਂ ਰੇਨ ਕਿਊਮੂਲੇਸ਼ਨ ਦੇਖਦੇ ਹਾਂ ਤਾਂ ਤੁਹਾਡੀ ਸਕਰੀਨ ਦੇ ਉੱਤੇ ਹੈਗਾ ਕਿ ਭਾਈ ਚੰਗੀ ਵਰਖਾ ਹੋ ਰਹੀ ਹੈ ਦੱਖਣ ਪੱਛਮ ਪੰਜਾਬ ਦੇ ਵਿੱਚ, ਲੁਧਿਆਣਾ ਦੇ ਨੇੜੇ, ਪਟਿਆਲਾ ਦੇ ਨੇੜੇ, ਪਾਣੀਪਤ ਦੇ ਤੋਂ ਲੈ ਕੇ ਅਮਰੋਹਾ ਤੱਕ, ਤੇ ਇਧਰਲੇ ਪਾਸੇ ਗੁਰਦਾਸਪੁਰ, ਪਠਾਨਕੋਟ, ਉੱਪਰ ਜੰਮੂ, ਇਹ ਤਾਂ ਕਾਫੀ ਜ਼ਿਆਦਾ ਵਰਖਾ ਇਸ ਜਗ੍ਹਾ ਦਿਖਾ ਰਿਹਾ ਹੈ। ਤਾਂ ਫਿਰ ਕੁੱਲ ਮਿਲਾ ਕੇ ਜੋ ਮਾਡਲ ਦਿਖਾ ਰਿਹਾ ਹੈ, ਆਪਾਂ ਤਾਂ ਮਾਡਲ ਦੇ ਹਿਸਾਬ ਨਾਲ ਗੱਲ ਕਰਨੀ ਹੈ, ਉਹ ਇਹ ਦਿਖਾ ਰਿਹਾ ਹੈ ਕਿ ਭਾਈ ਵਰਖਾ ਆਵੇਗੀ। ਜਿਹੜੀ ਵਰਖਾ ਆਏਗੀ ਇਹਦੇ ਵਿੱਚ ਮਾਨਸੂਨੀ ਵਰਖਾ ਵਰਗੀ ਵਰਖਾ ਨਹੀਂ ਹੋਏਗੀ। ਮਾਨਸੂਨ ਤੇ ਤੁਹਾਨੂੰ ਪਤਾ ਹੀ ਹੈ ਕਿ ਸਰਦੀ ਵਾਲੀ ਵਰਖਾ ਦੇ ਵਿੱਚ ਫਰਕ ਹੁੰਦਾ ਹੈ। ਤਾਂ ਇਹ ਜਿਹੜੀ ਵਰਖਾ ਹੈਗੀ ਹੈ ਸਾਰਾ ਦਿਨ ਲੰਮਾ ਟਾਈਮ ਨਹੀਂ ਹੋਏਗੀ, ਕੁਛ ਟਾਈਮ ਹੋਏਗੀ, ਝੁੱਟੀ ਲੱਗੇਗੀ। ਤਾਂ ਇਸ ਵਰਖਾ ਦੇ ਵਿੱਚ ਕਿਉਂਕਿ ਪੱਛਮੀ ਡਿਸਟਰਬੈਂਸ ਹੈ, ਇਹਦੇ ਵਿੱਚ ਤੇ ਜਿਹੜਾ ਟਾਈਮ ਹੈ ਉਸ ਦੇ ਹਿਸਾਬ ਦੇ ਨਾਲ ਤੇਜ਼ haneri ਵੀ ਹੋਏਗੀ, ਇਹਦੇ ਕਿਤੇ ਕਿਤੇ ਗੜੇ ਵੀ ਹੋਣਗੇ, ਕਿਉਂਕਿ ਕੈਪ ਇੰਡੈਕਸ ਹਾਈ ਹੋ ਰਿਹਾ ਹੈ। ਤਾਂ ਉਹਦੇ ਨਾਲ ਨਾਲ ਜਿਹੜਾ ਹੈਗਾ ਤੇਜ਼ ਬੁਛਾੜਾਂ ਜਿਹੜੀਆਂ ਮੀਂਹ ਦੀਆਂ ਵੀ ਪੈ ਸਕਦੀਆਂ। ਤੇ ਟੋਟਲ ਸਿਸਟਮ ਦਿਖਾ ਰਿਹਾ ਹੈ ਕਿ ਮੱਧਮ ਦਰਜੇ ਦੀ ਵਰਖਾ ਕਈ ਸਾਰੇ ਸਥਾਨਾਂ ਤੇ ਹੋ ਸਕਦੀ ਹੈ, ਇੱਕਾ ਦੁੱਕਾ ਥਾਵਾਂ ਤੇ ਤਕੜੀਆਂ ਝੁੱਟੀਆਂ ਵੀ ਲੱਗ ਸਕਦੀਆਂ। ਤਾਂ ਆਪਾਂ ਸ਼ੁਰੂ ਕਰੀਏ, ਸ਼ੁਰੂ ਕਰਦੇ ਹਾਂ ਭਾਰਤੀ ਮੌਸਮ ਵਿਭਾਗ ਦੇ ਅਨੁਸਾਰ। ਭਾਰਤੀ ਮੌਸਮ ਵਿਭਾਗ ਦਾ ਕਹਿਣਾ ਕਿ 4 ਤਰੀਕ ਤੋਂ ਜਿਹੜਾ ਹੈਗਾ ਇੱਕ ਸਿਸਟਮ ਆਏਗਾ, ਜਿਹੜਾ ਸਿਸਟਮ ਕਿ ਅੱਗੇ ਜਾ ਕੇ ਕੁਝ ਏਰੀਆ 'ਚ ਵਰਖਾ ਕਰੇਗਾ। ਜਦੋਂ ਅਸੀਂ ਵੱਖ-ਵੱਖ ਮਾਡਲ ਦੀ ਸਟੱਡੀ ਕਰਦੇ ਹਾਂ ਤਾਂ ਸਾਨੂੰ ਇਹ ਲੱਗ ਰਿਹਾ ਹੈ ਕਿ ਜਦੋਂ ਤੁਸੀਂ ਇਹ ਸਿਸਟਮ ਦੇ ਕਰਕੇ ਵਰਖਾ ਹੋਏਗੀ 5-6 ਦੇ ਦਰਮਿਆਨ, ਤਾਂ ਤਾਪਮਾਨ ਕਾਫੀ ਥੱਲੇ ਡਿੱਗ ਪਏਗਾ, ਇੱਥੋਂ ਤੱਕ ਥੱਲੇ ਡਿੱਗ ਪਏਗਾ ਕਿ ਤੇਲੇ ਦੇ ਵਧਣ ਵਾਸਤੇ ਮੌਸਮ ਅਨੁਕੂਲ ਨਹੀਂ ਰਹੇਗਾ। ਤਾਂ ਇੱਕ ਵਾਰੀ ਜਿਵੇਂ ਆਪਣਾ ਉਹ ਪ੍ਰੋਫੈਸਰ ਸਾਹਿਬ ਕਹਿ ਰਹੇ ਸੀਗੇ ਕਿ ਇਹ ਤੁਹਾਨੂੰ ਜਿਹੜਾ ਹੈਗਾ ਠੰਡ ਲਵਾ ਦਊਗਾ, ਇੱਕ ਵਾਰੀ ਗਰਮ ਕੱਪੜੇ ਕਢਵਾ ਦੇਗਾ, ਇਸ ਤਰੀਕੇ ਦੇ ਹਾਲਾਤ ਇੱਕ ਵਾਰੀ ਹੋਣਗੇ, ਠੀਕ ਹੈ। ਤਾਂ ਕੁੱਲ ਮਿਲਾ ਕੇ ਜਿਹੜਾ ਹੈਗਾ ਇਹ ਸਿਸਟਮ ਹੈ, ਇਸ ਸਿਸਟਮ ਦੇ ਨਾਲ ਜਿਹੜਾ ਹੈਗਾ ਠੰਡ ਵਧੇਗੀ ਤੇ ਮੀਂਹ ਪਵੇਗਾ। ਤਾਂ ਵੱਖ-ਵੱਖ ਮਾਡਲ ਜਿਹੜੇ ਦਿਖਾ ਰਹੇ ਆ, ਜੋ ਆਪਣਾ ਇਹ ਜੋ IMD ਦਾ ਮਾਡਲ ਹੈ, ਇਹ ਮਾਡਲ ਦਾ ਕੁਝ ਹੋਰ ਹੀ ਦਿਖਾ ਰਿਹਾ ਹੈ, ਲੇਕਿਨ ਮੈਨੂੰ ਨਹੀਂ ਲੱਗਦਾ ਕਿ ਇੰਨਾ ਕੁਝ ਹੋਏਗਾ ਜੋ ਇਹ ਦਿਖਾ ਰਿਹਾ ਹੈ। ਇਹਦੇ ਅਨੁਸਾਰ ਤੇ ਇਹ ਲਾਲ ਚ ਲਈ ਫਿਰਦਾ ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਗੁਰਦਾਸਪੁਰ, ਇਹ ਇੱਥੇ ਜੇ ਕੁਛ ਹਿੱਸਾ ਫਾਜ਼ਿਲਕਾ ਦਾ, ਕੁਛ ਹਿੱਸਾ ਫਿਰੋਜ਼ਪੁਰ ਦਾ, ਇਹ ਤਾਂ ਲਾਲ ਅਲਰਟ ਚ ਲਈ ਫਿਰਦਾ ਹੈ। ਤੇ ਇਹ ਕਿੰਨੀ ਤਰੀਕ ਨੂੰ ਇਹਨੇ ਕੀਤਾ ਹੋਇਆ? ਇਹਨੇ 7 ਤਰੀਕ ਨੂੰ ਕੀਤਾ ਹੈ। ਤਾਂ ਇਹ ਤਾਂ ਪੰਜਾਬ 'ਚ ਚੰਗੀਆਂ ਝੁੱਟੀਆਂ ਦਿਖਾ ਰਿਹਾ 7 ਅਤੇ 8 ਦੇ ਦਰਮਿਆਨ, ਠੀਕ ਹੈ। ਲੇਕਿਨ ਝੁੱਟੀਆਂ ਚੰਗੀਆਂ ਲੱਗ ਸਕਦੀਆਂ, ਲੇਕਿਨ ਜਿੰਨੀ ਇਹ ਦਿਖਾ ਰਿਹਾ ਇੱਥੋਂ ਤੱਕ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ, ਲੇਕਿਨ ਇਹਨਾਂ ਨੇ ਦਿਖਾਇਆ ਹੈ। ਤੁਸੀਂ ਇਹ ਮਾਡਲ ਦੇਖੋਗੇ ਤਾਂ 1 ਤਰੀਕ ਨੂੰ ਅੱਜ ਜਿਹੜਾ ਹੈਗਾ ਗੁਜਰਾਤ 'ਚ ਕੰਮ ਜਾਰੀ ਹੈ, ਦੂਜੇ ਪਾਸੇ ਇੱਕ ਸਿਸਟਮ ਬੰਗਾਲ ਦੀ ਖਾੜੀ 'ਚ ਬਣਿਆ ਹੋਇਆ ਹੈ ਤੇ ਪੰਜਾਬ ਤੇ ਹਰਿਆਣੇ ਦਾ ਏਰੀਆ ਜ਼ਿਆਦਾਤਰ ਖੁਸ਼ਕ ਹੈ। ਲੇਕਿਨ ਜਿਵੇਂ ਜਿਹੜਾ ਗੁਜਰਾਤ ਵਾਲਾ ਸਿਸਟਮ, ਇਹ ਵਾਲਾ ਸਿਸਟਮ ਥੋੜਾ ਜਿਹਾ ਅੱਗੇ ਨੂੰ ਤੁਰਦਾ ਤਾਂ ਇਹਦੇ ਨਾਲ ਕੁਝ ਪੰਜਾਬ ਅਤੇ ਗੰਗਾਨਗਰ, ਹਨੂਮਾਨਗੜ੍ਹ ਦੇ ਕੁਝ ਹਿੱਸਿਆਂ ਦੇ ਵਿੱਚ 1 ਜਾਂ 2 ਤਰੀਕ ਦੇ ਨੇੜੇ ਮਾੜੀ ਮੋਟੀ ਵਰਖਾ ਹੋ ਸਕਦੀ ਹੈ। ਲੇਕਿਨ ਜਿਵੇਂ ਪੱਛਮੀ ਡਿਸਟਰਬੈਂਸ ਅੱਗੇ ਨੇੜੇ ਆਉਂਦਾ ਹੈ ਤਾਂ ਉਹਦੇ ਨਾਲ ਫਿਰ ਜਿਹੜਾ ਹੈਗਾ ਸਾਡੇ ਇੱਥੇ ਵਰਖਾ ਦੀ ਸੰਭਾਵਨਾ ਵੱਧਦੀ ਹੈ। ਤਾਂ ਕੁੱਲ ਮਿਲਾ ਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਦੇਖੋ 5 ਤਰੀਕ ਨੂੰ ਪ੍ਰਭਾਵ ਪੈ ਗਿਆ, 6 ਨੂੰ ਜਿਹੜਾ ਹੈਗਾ ਕੁਝ ਜਗ੍ਹਾ ਤੇ ਚੰਗੀ ਵਰਖਾ ਹੋ ਰਹੀ ਹੈ ਤੇ 7 ਤਰੀਕ ਨੂੰ ਤਾਂ ਵਧੀਆ ਝੁੱਟੀਆਂ ਜਿਹੜਾ ਹੈਗਾ ਲੱਗ ਰਹੀਆਂ, ਜਿਵੇਂ ਭਾਰਤ ਮਾਡਲ ਦਿਖਾ ਰਿਹਾ ਸੋ ਇਹ ਵੀ ਦਿਖਾ ਰਿਹਾ ਹੈ। ਤਾਂ ਜਿਹੜਾ ਇਧਰਲੇ ਪਾਸੇ ਬੰਗਾਲ ਦੀ ਖਾੜੀ ਤੋਂ ਸਿਸਟਮ ਆ ਰਿਹਾ ਸੀ, Uttarakhand ਤੱਕ ਪਹੁੰਚਿਆ ਹੋਇਆ ਹੈ। ਤਾਂ ਕੁੱਲ ਮਿਲਾ ਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਇੱਕ ਚੰਗੇ ਸਿਸਟਮ ਦੀ, ਇੱਕ ਚੰਗੀ ਵਰਖਾ ਦੀ ਜਿਹੜੀ ਹੈਗੀ ਹੈ ਅੱਗੇ ਉਮੀਦ ਬਣੀ ਹੋਈ ਹੈ। ਚੰਗੀ ਤਾਂ ਨਹੀਂ ਹੁੰਦੀ ਕਿਉਂਕਿ ਇਹਨਾਂ 'ਚ ਗੜੇ ਪੈ ਜਾਂਦੇ ਆ, ਕਈ ਵਾਰੀ ਕੁਝ ਜਗ੍ਹਾ ਤੇ ਮੋਟਾ ਗੜਾ ਪੈ ਜਾਂਦਾ, ਨੁਕਸਾਨ ਕਰ ਜਾਂਦਾ, ਤਾਂ ਫਸਲ ਦੀ ਮਾਰ ਹੋ ਜਾਂਦੀ ਹੈ, ਕਈ ਵਾਰੀ ਫਸਲ ਜਿਹੜਾ ਹੈਗਾ ਡਿੱਗ ਪੈਂਦੀ ਹੈ। ਤਾਂ ਪਰ ਮੈਂ ਇੱਕ ਬੇਨਤੀ ਕਰਦਾ ਕਿ ਇਹ ਜਿਹੜੇ ਸਿਸਟਮ ਦੇ ਵਿੱਚ ਆਏਂ ਨਹੀਂ ਹੁੰਦਾ ਕਿ ਹਰ ਜਗ੍ਹਾ ਗੜੇ ਪੈ ਜਾਣੇ ਹੁੰਦੇ ਆ। ਪਿਛਲੀ ਵਾਰੀ ਕੀ ਹੋਇਆ ਸੀਗਾ ਕਿ ਗੱਲ ਕੀਤੀ ਤਾਂ ਕੁਝ ਕਿਸਾਨ ਵੀਰਾਂ ਨੇ ਹਰੀ ਫਸਲ ਵੱਢ ਲਈ, ਯਾਰ ਆਏਂ ਨਾ ਕਰੋ, ਆਏਂ ਨਹੀਂ ਕਰੀਦਾ ਹੁੰਦਾ, ਇੰਨਾ ਨਹੀਂ ਡਰੀਦਾ ਹੁੰਦਾ। ਆਪਾਂ ਕਿ ਰੱਬ ਦੇ ਮਾਂਹ ਮਾਰੇ ਆ ਕਿ ਜਿਹੜਾ ਹੈਗਾ ਆਪਣੇ ਇੱਥੇ ਮੋਟੇ-ਮੋਟੇ ਗੜੇ ਆ ਜਾਣਗੇ? ਪਰਮਾਤਮਾ ਤੇ ਭਰੋਸਾ ਰੱਖੀਦਾ ਹੁੰਦਾ, ਕਰਨ ਕਰਾਉਣ ਵਾਲਾ ਉਹ ਆਪੇ ਆਪ ਹੈ। ਤਾਂ ਇਹਦੇ ਕਰਕੇ ਇੰਨਾ ਨਹੀਂ ਡਰੀਦਾ ਹੁੰਦਾ। ਗੱਲ ਸਿਰਫ ਮੌਸਮ ਦੀ ਜਾਣਕਾਰੀ ਦੇਣ ਦਾ ਮਤਲਬ ਇੰਨਾ ਹੁੰਦਾ ਹੈ, ਹਾਂ ਭਾਈ ਉੱਥੇ ਜੇ ਮੀਂਹ ਆਉਣ ਵਾਲਾ ਹੈ, ਆਪਣਾ ਤੇਲੇ ਦਾ ਕੰਮ ਅੱਗੇ ਥੋੜਾ ਘਟੇਗਾ। ਜੇਕਰ ਜਿਹੜਾ ਹੈਗਾ ਖੇਤ ਦੇ ਵਿੱਚ ਪਾਣੀ ਵਗੈਰਾ ਹੈਗਾ, ਉਦੋਂ 2-4 ਦਿਨ ਚ ਆਪਾਂ ਉਸ ਹਿਸਾਬ ਨਾਲ ਮੈਨੇਜਮੈਂਟ ਕਰ ਲੈਂਦੇ ਹਾਂ। ਆਏਂ ਨਹੀਂ ਕਿ ਆਪਾਂ ਕੱਲ੍ਹ ਤੋਂ ਹੀ ਪਾਣੀ ਬੰਦ ਕਰ ਦੇਣਾ, ਐਡਾ ਵੱਡਾ ਸਿਸਟਮ ਨਹੀਂ ਆ ਰਿਹਾ, ਠੀਕ ਹੈ। ਤਾਂ ਆਪਦਾ ਹਿਸਾਬ ਦੇ ਨਾਲ, ਇਹ ਨਹੀਂ ਹੁੰਦਾ ਕਿ ਸਿਸਟਮ ਨੂੰ ਦੇਖ ਕੇ ਅੱਜ ਹੀ ਪਾਣੀ ਬੰਦ ਕਰਤਾ, ਉਹਦੇ ਨੁਕਸਾਨ ਹੁੰਦੇ, ਫਿਰ ਇੰਨਾ ਵੀ ਨਹੀਂ ਕਰੀਦਾ। ਠੀਕ ਹੈ ਕਿ ਵਰਖਾ ਹੈ, ਜ਼ਿਲ੍ਹੇਵਾਰ ਆਪਾਂ ਆਪਣੇ ਕੋਲ ਹਜੇ ਤੱਕ ਅਗਲੇ 2 ਦਿਨਾਂ ਤੱਕ ਹੋਰ ਕਲੀਅਰ ਹੋ ਜਾਏਗਾ, ਹਜੇ ਤੱਕ ਦਿਨ ਪਏ ਐ ਸਿਸਟਮ ਦੇ ਵਿੱਚ, ਤਾਂ ਕਿਵੇਂ ਬਣਦਾ ਉਹ ਆਪਾਂ ਦੁਬਾਰਾ ਫਿਰ ਇੱਕ ਵਾਰੀ ਗੱਲ ਕਰ ਲਾਂਗੇ। ਜੇ ਆਪਾਂ ਅੱਜ ਦੀ ਗੱਲ ਕਰੀਏ ਤਾਂ ਪਹਾੜਾਂ ਦੇ ਉੱਪਰ ਤੇਜ਼ ਹਵਾ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੀ ਹਵਾ ਚੱਲ ਸਕਦੀ ਹੈ ਤੇ ਉਹਦੇ ਨਾਲ ਵਰਖਾ ਹੋ ਸਕਦੀ। 4 ਨੂੰ ਥੋੜਾ ਇਲਾਕਾ, 5 ਨੂੰ ਹੋਰ ਵਧੇਗਾ, 6 ਨੂੰ ਜ਼ਿਆਦਾਤਰ ਇਲਾਕੇ ਦੇ ਵਿੱਚ ਪਹਾੜਾਂ ਦੇ ਵਿੱਚ ਤੇਜ਼ ਹਵਾ ਨਾਲ ਵਰਖਾ ਹੋ ਸਕਦੀ ਹੈ। ਪੰਜਾਬ ਦੇ ਵਿੱਚ 4 ਤਰੀਕ ਨੂੰ 25% ਹਿੱਸਾ, 5 ਅਤੇ 6 ਨੂੰ ਜਿਹੜਾ ਹੈਗਾ 75% ਤੱਕ ਹਿੱਸਾ ਵਰਖਾ ਕਵਰ ਕਰ ਸਕਦੀ ਹੈ, ਜਿਹਦੇ 'ਚ ਬਿਜਲੀ ਲਸ਼ਕਣਾ, Thunderstorm, ਤੇਜ਼ ਹਵਾ, ਇਹ ਕਾਰਵਾਈਆਂ ਹੋ ਸਕਦੀਆਂ, ਕਿਉਂਕਿ ਕੈਪ ਇੰਡੈਕਸ ਹਾਈ ਹੈ ਤੇ ਉਹ ਦਿਖਾ ਰਿਹਾ ਕਿ ਇੱਕਾ ਦੁੱਕਾ ਥਾਵਾਂ ਤੇ ਗੜੇ ਵੀ ਪੈ ਸਕਦੇ ਹੈ, ਠੀਕ ਹੈ।
ਜ਼ਿਲ੍ਹੇਵਾਰ ਦੀ ਗੱਲ ਜੇ ਤੁਸੀਂ ਕਹਿੰਦੇ ਹੋ, ਜ਼ਿਲ੍ਹੇਵਾਰ ਨਹੀਂ ਹੈਗਾ ਇਹਦੇ ਵਿੱਚ। ਦੱਖਣ ਪੱਛਮ ਤੇ ਜਿਵੇਂ ਆਪਾਂ ਕੁਝ ਜ਼ਿਲ੍ਹੇ ਤੋਂ ਜ਼ਿਆਦਾ ਪ੍ਰਭਾਵਿਤ ਹੋ ਰਹੇ ਆ, ਉੱਤਰੀ ਜ਼ਿਲ੍ਹੇ ਥੋੜੇ ਘੱਟ ਪ੍ਰਭਾਵਿਤ ਹੋ ਰਹੇ ਆ। ਲੇਕਿਨ ਜਿਹੜਾ ਹੈਗਾ ਆ ਜਿਹੜਾ ਪਠਾਨਕੋਟ ਵਾਲਾ ਸਾਈਡ ਆ, ਗੁਰਦਾਸਪੁਰ ਵਾਲਾ ਸਾਈਡ ਆ, ਅੰਮ੍ਰਿਤਸਰ ਵਾਲਾ ਸਾਈਡ ਆ, ਇਹ ਜ਼ਿਆਦਾ ਪ੍ਰਭਾਵਿਤ ਹੋ ਰਹੀ ਹੈ। ਪਾਕਿਸਤਾਨ ਦੇ ਨਾਲ ਵਾਲੇ ਹਿੱਸੇ ਜ਼ਿਆਦਾ ਵਰਖਾ ਹੈਗੀ, ਪਰਲੇ ਪਾਸੇ ਥੋੜੀ ਘੱਟ ਨਿਕਲਦੀ ਹੈ। ਤਾਂ ਕੁੱਲ ਮਿਲਾ ਕੇ ਗੰਗਾਨਗਰ, ਹਨੂਮਾਨਗੜ੍ਹ, ਆਪਣਾ ਪੂਰਾ ਪੰਜਾਬ, ਚੰਡੀਗੜ੍ਹ ਤੱਕ, ਨਾਲ ਜਿਹੜਾ ਹੈਗਾ ਆਪਣਾ ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼, ਪਹਾੜ, ਇਹ ਸਾਰੇ ਹੀ ਇਲਾਕੇ ਦੇ 75% ਏਰੀਆ ਨੂੰ ਵਰਖਾ ਕਵਰ ਕਰ ਸਕਦੀ ਹੈ। ਲਗਭਗ ਵਰਖਾ ਹਰ ਇੱਕ ਜ਼ਿਲ੍ਹਾ ਕਵਰ ਕਰ ਸਕਦੀ ਹੈ। ਜੇ ਤੁਸੀਂ ਗੱਲ ਕਰੋਗੇ ਹਰਿਆਣੇ ਦੀ, ਹਰਿਆਣੇ ਦੇ ਵਿੱਚ ਪੰਜਾਬ ਦੇ ਨਾਲੋਂ ਵਰਖਾ ਥੋੜੀ ਜਿਹੀ ਘੱਟ ਹੈ, ਉੱਥੇ 50% ਏਰੀਆ ਕਵਰ ਕਰ ਰਹੀ ਹੈ, ਲੇਕਿਨ ਵਰਖਾ ਉੱਥੇ ਵੀ Thunderstorm, ਬਿਜਲੀ ਲਿਸ਼ਕਣ ਦੀਆਂ ਕਾਰਵਾਈਆਂ ਉੱਥੇ ਹੋ ਸਕਦੀਆਂ। ਠੀਕ ਹੈ। ਇਹ ਆਪਣਾ Rajasthan ਦੇ ਵਿੱਚ ਜਿਹੜਾ ਗੁਜਰਾਤ ਵਾਲਾ ਸਿਸਟਮ ਹੈ, Rajasthan ਦੇ ਜ਼ਿਆਦਾਤਰ ਹਿੱਸੇ 'ਚ ਮੀਂਹ ਪਾ ਰਿਹਾ ਹੈ। ਈਵਨ ਕਿ ਜਿਹੜਾ ਹੈਗਾ 1 ਅਕਤੂਬਰ ਨੂੰ ਜਿਹੜਾ ਹੈਗਾ ਬੀਕਾਨੇਰ ਤੱਕ ਹੀ ਵਰਖਾ ਆ ਰਹੀ ਹੈ, ਚੂਰੂ ਤੱਕ ਵੀ ਆ ਰਹੀ ਹੈ, ਲੇਕਿਨ ਗੰਗਾਨਗਰ, ਹਨੂਮਾਨਗੜ੍ਹ ਦੇ ਵਿੱਚ ਚਾਂਸ ਘੱਟ ਨੇ। ਫਿਰ ਜਦੋਂ ਅਸੀਂ ਜਾਵਾਂਗੇ ਅੱਗੇ ਗਾਂਹ, ਜਦੋਂ ਇਹ ਸਿਸਟਮ ਆਏਗਾ 5-6 ਦੇ ਦਰਮਿਆਨ, ਉਸ ਸਮੇਂ ਗੰਗਾਨਗਰ, ਹਨੂਮਾਨਗੜ੍ਹ ਦੇ ਵਿੱਚ ਵੀ ਜਿਹੜਾ ਹੈਗਾ ਚੰਗੀਆਂ ਵਰਖਾ ਦੀਆਂ ਝੁੱਟੀਆਂ ਲੱਗਣ ਦੀ ਸੰਭਾਵਨਾ ਹੈ। ਈਵਨ ਕਿ ਗੰਗਾਨਗਰ ਦੇ ਕੁਝ ਏਰੀਆ ਦੇ ਵਿੱਚ ਤਾਂ ਜਿਹੜਾ ਹੈਗਾ ਤਕੜੀ ਵਰਖਾ ਦੀ ਇੱਕ ਅੱਧੀ ਝੁੱਟੀ ਵੀ ਲੱਗ ਸਕਦੀ ਹੈ। ਜੰਮੂ ਦੇ ਵਿੱਚ ਠੀਕ ਠਾਕ ਵਰਖਾ ਹੋ ਸਕਦੀ ਹੈ। ਤਾਂ ਇਹ ਵਰਖਾ ਜਿਹੜੀ ਹੈਗੀ ਹੈ ਤੁਹਾਡੀ 5-6 ਦੇ ਦਰਮਿਆਨ ਹੋ ਸਕਦੀ ਹੈ। ਯੂਪੀ ਦੇ ਵਿੱਚ ਜਿਹੜੀ ਤਾਂ ਪੂਰਬੀ ਉੱਤਰ ਪ੍ਰਦੇਸ਼ ਹੈ, ਉਧਰ ਤਾਂ ਬੰਗਾਲ ਦੀ ਖਾੜੀ ਵਾਲਾ ਸਿਸਟਮ ਆ ਕੇ ਤਾਂਹ ਨੂੰ ਚੜੇਗਾ, ਉਹ ਭਾਰੀ ਵਰਖਾ ਕਰੇਗਾ। ਲੇਕਿਨ ਜਿਹੜਾ ਦੂਜਾ ਪਾਸਾ ਹੈਗਾ, ਇਧਰਲੇ ਪਾਸੇ ਵੀ ਜਿਹੜਾ ਹੈਗਾ ਗੜਜ ਚਮਕਣਾ ਬੁਛਾਰਾਂ ਪੈਣ ਦੀ ਤੇ ਉਮੀਦ ਹੈ। 1 ਤਰੀਕ ਨੂੰ ਵੀ ਜਿਹੜਾ ਹੈਗਾ ਤੇਜ਼ ਹਵਾ ਦੇ ਨਾਲ ਪੱਛਮੀ ਯੂਪੀ ਦੇ ਵਿੱਚ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਰਫ਼ਤਾਰ ਤੇ, ਤੇਜ਼ ਰਫ਼ਤਾਰ ਤੇ ਹਵਾ ਚੱਲ ਸਕਦੀ ਹੈ। ਇਹ ਸੰਭਾਵਨਾ ਵੀ ਉੱਥੇ ਬਣੀ ਰਹਿ ਸਕਦੀ ਹੈ। ਤਾਂ ਫਿਰ ਕੁੱਲ ਮਿਲਾ ਕੇ ਨੈਟਸ਼ੈਲ 'ਚ ਆਪਾਂ ਕੀ ਕਵਾਂਗੇ? ਆਪਾਂ ਇਹ ਕਵਾਂਗੇ ਕਿ ਭਾਈ ਇਹ ਜਿਹੜਾ ਸਿਸਟਮ ਹੈ, ਇਹ ਸਿਸਟਮ ਦੇ ਵਿੱਚ ਪੰਜਾਬ ਦਾ 75% ਏਰੀਆ, 50 ਤੋਂ 75% ਏਰੀਆ ਕਵਰ ਹੋ ਸਕਦਾ ਹੈ। ਗੰਗਾਨਗਰ, ਹਨੂਮਾਨਗੜ੍ਹ ਦਾ 50% ਏਰੀਆ ਕਵਰ ਹੁੰਦਾ ਦਿਖਾ ਰਿਹਾ ਹੈ। ਆਪਣਾ ਹਰਿਆਣੇ ਦਾ 50% ਏਰੀਆ ਕਵਰ ਹੁੰਦਾ ਦਿਖਾ ਰਿਹਾ ਹੈ ਤੇ ਹਿਮਾਚਲ ਦਾ 75% ਹਿੱਸਾ ਵਰਖਾ ਕਵਰ ਕਰਦੀ ਦਿਖਾ ਰਹੀ ਹੈ। ਇਸ ਵਰਖਾ ਦੇ ਵਿੱਚ ਮੱਧਮ ਦਰਜੇ ਦੀ ਜਗ੍ਹਾ ਕਈ ਸਾਰੇ ਸਥਾਨਾਂ ਤੇ ਹੋ ਸਕਦੀ ਹੈ। ਇੱਕਾ ਦੁੱਕਾ ਥਾਵਾਂ ਤੇ ਜਿਹੜਾ ਹੈਗਾ ਭਾਰੀ ਵਰਖਾ ਦੀ ਝੁੱਟੀ ਵੀ ਲੱਗ ਸਕਦੀ ਹੈ। ਇਸ ਵਰਖਾ ਦੇ ਵਿੱਚ ਤੇਜ਼ ਹਵਾ ਹੋ ਸਕਦੀ ਹੈ, ਕੁਝ ਜਗ੍ਹਾ ਗੜੇ ਹੋ ਸਕਦੀ ਹੈ। ਤਾਂ ਇਹ ਇਸ ਤਰੀਕੇ ਦਾ ਮੌਸਮ ਰਹੇਗਾ। ਤਾਂ ਫਿਰ ਇਹਦੇ ਲਈ ਜਿਹੜੇ ਮੈਂ ਪਹਿਲੀ ਗੱਲ ਬੇਨਤੀ ਕੀਤੀ, ਕਿਉਂ ਪਿਛਲੀ ਵਾਰੀ ਗਲਤੀ ਕੀਤੀ ਸੀ ਕਿਸਾਨ ਵੀਰਾਂ ਨੇ ਕਿ ਕੁਝ ਵੀਰਾਂ ਡਰਦੇ ਹੋਏ ਕਿ ਗੜੇ ਪੈ ਜਾਣੇ ਆ ਤੇ ਜਿਹੜਾ ਹੈਗਾ ਝੋਨਾ ਹਰਾ ਵੱਢ ਲਿਆ, ਕਣਕ ਹਰੀ ਵੱਢ ਲਈ, ਐਂ ਨਹੀਂ ਕਰਨਾ। ਇਹ ਗੱਲਾਂ ਉਹਨਾਂ ਵਾਸਤੇ ਹੁੰਦੀਆਂ ਕਿ ਜਿਹੜਾ ਬੰਦਾ ਆਲੂ ਬੀਜਣ ਜਾ ਰਿਹਾ ਹੈ, ਜਿਹੜਾ ਵੀਰ ਮਟਰ ਬੀਜਣ ਜਾ ਰਿਹਾ ਹੈ, ਜਿਹੜਾ ਵੀਰ ਮੂਲੀ ਬੀਜਣ ਜਾ ਰਿਹਾ ਹੈ, ਤਾਂ ਜਿਹੜਾ ਵੀ ਸਬਜ਼ੀਆਂ ਬੀਜਣ ਜਾ ਰਿਹਾ, ਤੇ ਉਹਨਾਂ ਦੇ ਲਈ ਇਹ ਗੱਲ ਹੈ ਕਿ ਭਾਈ ਉੱਥੇ ਮੀਂਹ ਪਏਗਾ ਤੇ ਆਪਦੀ ਫਸਲ ਦੀ ਜਿਹੜੀ ਬਿਜਾਈ ਹੈਗੀ ਹੈ, ਕਿਸੇ ਨੇ ਆਲੂ ਸਟੋਰ ਚੋਂ ਕੱਢਣਾ ਹੈ, ਉਹ ਆਪਦਾ ਵੀ ਉਸ ਹਿਸਾਬ ਨੂੰ ਦੇਖ ਕੇ ਕੱਢਿਓ। ਜੋ ਜਿਹਨੇ ਕਿਸੇ ਨੇ ਸਰੋਂ ਬੀਜਣੀ, ਸਰੋਂ ਪਹਿਲੀ ਗੱਲ ਤਾਂ ਆਪਾਂ ਜੇ ਬੀਜਣੀ ਨਹੀਂ ਹੈਗੀ, ਉਸ ਹਿਸਾਬ ਨਾਲ ਕਰੇ। ਝੋਨਾ ਜਿਹੜਾ ਹੈਗਾ ਕੱਚਾ ਨਾ ਕੋਈ ਵੱਢੋ, ਝੋਨਾ ਪਕਾ ਕੇ ਵੱਢਿਓ। ਕੋਈ ਏਡਾ ਵੱਡਾ ਤੂਫਾਨ ਨਹੀਂ ਹੈਗਾ ਕਿ ਮੈਂ ਤੁਹਾਨੂੰ ਕਹਾਂ ਕਿ ਝੋਨੇ ਵੱਢ ਲਓ। ਮੈਂ ਬਾਰ-ਬਾਰ ਇਸ ਗੱਲ ਤੇ ਤੁਹਾਨੂੰ ਜ਼ੋਰ ਦੇ ਰਿਹਾ ਕਿ ਉਹ ਪਿਛਲੀ ਵਾਰੀ ਹੋਇਆ ਹੈ, ਇਸ ਕਰਕੇ ਇਹ ਕੰਮ ਨਹੀਂ ਕਰਨਾ, ਪੱਕਿਆ ਹੋਇਆ ਝੋਨਾ ਹੀ ਵੱਢਣਾ ਹੈ। ਤੇ ਬਾਕੀ ਪਰਮਾਤਮਾ ਦੀ ਕਿਰਪਾ, ਕੋਈ ਐਡਾ ਵੱਡਾ ਜਿਹੜੇ ਹੈਗੇ ਗੜੇ ਨਹੀਂ ਪੈਣ ਵਾਲੇ। ਇਹਦੇ ਕਰਕੇ ਮੇਰੀ ਗੱਲ ਨੂੰ ਧਿਆਨ ਨਾਲ ਸੁਣਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।